ਸ਼ੇਅਰ ਬਾਜ਼ਾਰ ਦੇ ਵਿੱਚ ਹਾਹਾਕਾਰ ਮਚ ਗਿਆ ਹੈ। ਸੈਂਸੈਕਸ ਜਿਹੜਾ ਹੈਗਾ ਅੱਠ ਸੌ ਪਚਾਸੀ ਅੰਕ ਅਤੇ ਨਿਫਟੀ ਜਿਹੜੀ ਹੈਗੀ ਦੋ ਸੌ ਤਰਾਨਵੇਂ ਅੰਕਾਂ ਤੇ ਡਿੱਗ ਚੁੱਕੀ ਹੈਗੀ ਆ। ਉਸ ਤੋਂ ਬਾਅਦ ਬਾਜ਼ਾਰ ਬੰਦ ਹੋ ਗਿਆ। ਮੁੰਬਈ ਦੇ ਮੱਧ ਪ੍ਰਦੇਸ਼ 'ਚ ਚੱਲ ਰਹੇ ਤਣਾਅ ਅਤੇ ਵਿਦੇਸ਼ੀ ਬਾਜ਼ਾਰਾਂ ਤੋਂ ਦੇ ਪ੍ਰਭਾਵ ਕਾਰਨ ਸ਼ੁੱਕਰਵਾਰ ਨੂੰ ਭਾਰਤੀ ਬਾਜ਼ਾਰਾਂ 'ਚ ਵੀ ਭਾਰੀ ਗਿਰਾਵਟ ਜਿਹੜੀ ਦੇਖਣ ਨੂੰ ਮਿਲੀ ਹੈ। ਵੀਰਵਾਰ ਦੇਰ ਰਾਤ ਅਮਰੀਕੀ ਬਾਜ਼ਾਰਾਂ 'ਚ ਭਾਰੀ ਗਿਰਾਵਟ ਅਤੇ ਇਸ ਤੋਂ ਬਾਅਦ ਏਸ਼ੀਆ ਤੇ ਹੋਰ ਬਾਜ਼ਾਰਾਂ 'ਚ ਆਈ ਮੰਦੀ ਕਾਰਨ ਭਾਰਤੀ ਬਾਜ਼ਾਰ ਦੇ ਸਵੇਰੇ ਗਿਰਾਵਟ ਨਾਲ ਖੁੱਲੇ ਅਤੇ ਖੁੱਲਦੇ ਹੀ ਸੈਂਸੈਕਸ ਸੱਤ ਸੌ ਦੇ ਅੰਕ ਡਿੱਗ ਗਿਆ ਅਤੇ ਨਿਫਟੀ ਜਿਹੜੀ ਹੈਗੀ ਸੀ ਦੋ ਸੌ ਇੱਕੀ ਜਿਹੜੀ ਹੈਗੀ ਅੰਕ ਦੀ ਗਿਰਾਵਟ ਦਰਜ ਕੀਤੀ ਗਈ ਸੀ। ਇਸ ਦਿਨ ਦੇ ਕਾਰੋਬਾਰ ਸੈਸ਼ਨ ਦੌਰਾਨ ਇਹ ਮੰਦੀ ਦੌਰ ਹੋਰ ਡੂੰਘੀ ਜਿਹੜੀ ਹੁੰਦੀ ਗਈ ਅਤੇ ਅੰਤ ਵਿੱਚ ਸੈਂਸੈਕਸ ਲਗਭਗ ਅੱਠ ਸੌ ਪਚਾਸੀ ਅੰਕ ਦੇ ਆਸ-ਪਾਸ ਪਹੁੰਚ ਗਿਆ ਅਤੇ ਅੱਸੀ ਅੱਸੀ ਹਜ਼ਾਰ ਨੌ ਸੌ ਇਕਿਆਸੀ ਪੁਆਇੰਟ ਪਚਾਨਵੇਂ ਅੰਕਾਂ ਦੇ ਬੰਦ ਹੋਇਆ ਤੇ ਜਦੋਂ ਕਿ ਨਿਫਟੀ ਜਿਹੜੀ ਹੈਗੀ ਸੀ ਦੋ ਸੌ ਤਰਾਨਵੇਂ ਪੁਆਇੰਟ ਵੀਹ ਅੰਕ ਡਿੱਗ ਗਈ ਤੇ ਚੌਵੀ ਹਜ਼ਾਰ ਸੱਤ ਸੌ ਸਤਾਰਾਂ ਪੁਆਇੰਟ ਸੱਤਰ ਅੰਕਾਂ ਦੇ ਬੰਦ ਹੋਇਆ। ਸੈਂਸਦ ਸੈਂਸੈਕਸ ਜਿਹੜਾ ਹੈਗਾ ਆ, ਇਸ ਦੇ ਪਿਛਲੇ ਚਾਰ ਦਿਨਾਂ ਦਾ ਲਾਭ ਇੱਕ ਹੀ ਦਿਨ ਵਿੱਚ ਗਵਾ ਦਿੱਤਾ ਕਿ ਇਸ ਹਫਤੇ ਸੈਂਸੈਕਸ ਇਕਿਆਸੀ ਹਜ਼ਾਰ ਤਿੰਨ ਸੌ ਉਣੰਜਾ ਪੁਆਇੰਟ ਜਿਹੜਾ ਹੈਗਾ ਸੀ ਉਹ ਸ਼ੁਰੂਆਤ ਕੀਤੀ ਗਈ ਸੀ, ਜਦੋਂ ਕਿ ਬਾਜ਼ਾਰ ਬੰਦ ਹੋਣ ਦੇ ਸਮੇਂ ਸੈਂਸੈਕਸ ਜਿਹੜਾ ਹੈਗਾ ਸੀ ਅੱਸੀ ਹਜ਼ਾਰ ਨੌ ਸੌ ਇਕਿਆਸੀ ਅੰਕਾਂ ਤੇ ਬੰਦ ਹੋਇਆ ਤੇ ਇਸ ਦੇ ਨਾਲ ਹੀ ਭਾਰਤੀ ਵਿਚਾਰਾਂ ਪਿਛਲੀਆਂ ਬਾਜ਼ਾਰਾਂ ਦੇ ਵਿੱਚ ਪਿਛਲੀਆਂ ਕੁਝ ਹਫ਼ਤਿਆਂ ਤੋਂ ਚੱਲ ਰਹੀ ਤੇਜ਼ੀ ਨੂੰ ਬ੍ਰੇਕ ਲੱਗ ਗਈ।